ਸਾਹ ਨੂੰ ਸਰੀਰ ਦੇ ਅੰਦਰ ਖਿੱਚਦੇ ਹੋਏ ਹੱਥਾਂ ਨੂੰ ਉੱਪਰ ਵੱਲ ਲੈ ਕੇ ਜਾਓ। ਸਰੀਰ ਨੂੰ ਕਮਰ ਤੋਂ ਉੱਪਰ ਖਿੱਚੋ। ਸਾਹ ਨੂੰ ਛੱਡਦੇ ਹੋਏ ਆਪਣੀ ਸਮਰੱਥਾ ਅਨੁਸਾਰ ਸਰੀਰ ਨੂੰ ਅੱਗੇ ਝੁਕਾਓ। ਹੱਥ ਪੈਰਾਂ ਦੇ ਪੰਜਿਆਂ ਦੇ ਨਾਲ ਜ਼ਮੀਨ ਤੇ ਰੱਖਣ ਦੀ ਕੋਸ਼ਿਸ਼ ਕਰੋ। ਮੱਥਾ ਗੋਡਿਆਂ ਦੇ ਨੇੜੇ ਲੈ ਜਾਓ। ਇਸ ਸਥਿਤੀ ਵਿੱਚ ਕੁਝ ਸਾਹਾਂ ਤੱਕ ਬਣੇ ਰਹੋ। ਸਾਹ ਨੂੰ ਭਰਦੇ ਹੋਏ ਹੌਲੀ ਹੌਲੀ ਹੱਥਾਂ ਨੂੰ ਸਿਰ ਦੇ ਉੱਪਰ ਤੱਕ ਲੈ ਆਓ। ਸਾਹ ਨੂੰ ਛੱਡਦੇ ਹੋਏ ਹੌਲੀ ਹੌਲੀ ਆਮ ਅਵਸਥਾ ਵਿੱਚ ਆ ਜਾਓ। ਅਗਲਾ ਅਭਿਆਸ, ਰੋਗੀ ਇਸ ਆਸਨ ਦਾ ਅਭਿਆਸ ਨਾ ਕਰਨ। ਅਭਿਆਸ ਵਿਧੀ: ਪੈਰਾਂ ਵਿਚਕਾਰ 2 ਇੰਚ ਦੀ ਦੂਰੀ ਬਣਾ ਕੇ ਖੜੇ ਹੋ ਜਾਓ। ਦੋਵੇਂ ਹੱਥਾਂ ਦੀਆਂ ਉਂਗਲਾਂ ਨਾਲ ਕਮਰ ਨੂੰ ਪਾਸਿਆਂ ਤੋਂ ਪਕੜੋ। ਸਾਹ ਨੂੰ ਭਰਦੇ ਹੋਏ ਸਰੀਰ ਦੇ ਉੱਪਰਲੇ ਹਿੱਸੇ ਨੂੰ ਪਿੱਛੇ, ਆਪਣੀ ਸਾਹਾਂ ਦੀ ਗਤੀ ਨੂੰ ਆਮ ਸਥਿਤੀ ਵਿੱਚ ਰੱਖਦੇ ਹੋਏ ਕੁਝ ਸਮੇਂ ਲਈ ਇਸ ਅਵਸਥਾ ਵਿੱਚ ਬਣੇ ਰਹੋ। ਸਾਹ ਨੂੰ ਭਰਦੇ ਹੋਏ ਆਮ ਅਵਸਥਾ ਵਿੱਚ ਆ ਜਾਓ। ਆਮ ਸਾਹਾਂ ਦੀ ਗਤੀ ਨਾਲ ਕੁਝ ਸਮੇਂ ਤੱਕ ਇਸੇ ਸਥਿਤੀ ਦੇ ਵਿੱਚ ਬਣੇ ਰਹੋ। ਉਤਾਨ ਮੰਡੂਕਾਸਨ, ਜਿਨ੍ਹਾਂ ਨੂੰ ਅਸਥਮੇ ਜਾਂ ਸਾਹ ਨੂੰ ਛੱਡਦੇ ਹੋਏ ਦੁਬਾਰਾ ਵਜਰ ਆਸਨ ਦੇ ਵਿੱਚ ਆ ਜਾਓ।
ਗਰਮੀ, ਗਰਮੀ।
ਅਗਲਾ ਅਭਿਆਸ ਮਕਰ ਆਸਨ ਦਾ ਅਭਿਆਸ। ਮਕਰ ਆਸਨ ਦੇ ਹੱਥਾਂ ਉੱਪਰ ਸਿਰ ਨੂੰ ਰੱਖੋ। ਪੈਰਾਂ ਦੇ ਵਿੱਚ 1 ਤੋਂ 1.5 ਫੁੱਟ ਦੀ ਦੂਰੀ ਤੱਕ ਫੈਲਾਓ। ਪੈਰਾਂ ਦੇ ਪੰਜੇ ਬਾਹਰ ਅਤੇ ਅੱਡੀਆਂ ਅੰਦਰ ਵੱਲ ਰਹਿਣਗੇ। ਅੱਖਾਂ ਬੰਦ ਕਰਦੇ ਹੋਏ ਪੂਰੇ ਸਰੀਰ ਨੂੰ ਆਰਾਮ ਦਿਓ। ਕੁਝ ਸਮੇਂ ਤੱਕ ਇਸੇ ਅਵਸਥਾ ਦੇ ਵਿੱਚ, ਮਕਰ ਆਸਨ ਦੀ ਸਥਿਤੀ ਦੇ ਵਿੱਚ।